ਜਿਹੜੀਆਂ ਪ੍ਰੋਬਲਮਸ ਨੇ, ਉਹ ਅਲਟੀਮੇਟਲੀ ਚਲੀਆਂ ਜਾਂਦੀਆਂ ਨੇ ਸੁਸਾਈਡ ਤੇ। ਕਿਸੇ ਛੋਟੀ ਚੀਜ਼ ਦਾ ਗੁੱਸਾ, ਕਿਸੇ ਚੀਜ਼ ਦੀ ਪਰੇਸ਼ਾਨੀ, ਪੜ੍ਹਾਈ ਦਾ ਪੂਰਾ ਨਾ ਹੋ ਪਾਣਾ ਜਾਂ ਆਪਣੇ ਨਾਲ ਦੇ ਕਿਸੇ ਵੀ ਫਰੈਂਡ ਨੂੰ ਦੇਖ ਕੇ ਉਸ ਲੈਵਲ ਤੇ ਨਾ ਪਹੁੰਚ ਪਾਉਣਾ।
ਯੰਗਸਟਰਸ ਦੇ ਵਿੱਚ ਇਹ ਚੀਜ਼ ਬਹੁਤ ਜ਼ਿਆਦਾ ਹੈ।
ਟੀਨੇਜ ਦੀ ਵਜ੍ਹਾ ਕਰਕੇ ਬਹੁਤ ਸਾਰੇ ਫਲਕਚੁਏਸ਼ਨਸ ਹੁੰਦੇ ਨੇ ਬਾਡੀ ਦੇ ਵਿੱਚ। ਪਹਿਲਾਂ ਪੰਜਾਬ ਦੇ ਵਿੱਚ ਕਹਿੰਦੇ ਹੁੰਦੇ ਸੀ ਕਿ ਜੇ ਕਿਸੇ ਨੂੰ ਕੋਈ ਮੁਸੀਬਤ ਹੈ ਤਾਂ ਕੋਠੇ ਚੜ੍ਹ ਕੇ ਰੌਲਾ ਪਾਓ।
ਸ਼ਾਇਦ ਪੇਰੈਂਟਸ ਹੀ ਉਹਨਾਂ ਦੇ ਉੱਤੇ ਇੰਨਾ ਜ਼ਿਆਦਾ ਪ੍ਰੈਸ਼ਰ ਪਾ ਰਹੇ ਨੇ ਕਿ ਬੱਚੇ ਸੁਸਾਈਡ ਅਟੈਂਪਟ ਕਰਨ ਦੇ ਉੱਤੇ ਮਜਬੂਰ ਹੋ ਰਹੇ ਨੇ।
ਕਹਿੰਦੇ ਨੇ ਕਿ ਬਈ ਆ ਤੇਰੇ ਨਾਲ ਦੇ ਗੁਆਂਢੀਆਂ ਦੇ ਮੁੰਡੇ, ਤੇਰੇ ਚਾਚੇ ਦਾ ਮੁੰਡਾ, ਤੇਰੇ ਤਾਏ ਦਾ ਮੁੰਡਾ, ਉਹਦੇ ਇੰਨੇ ਨੰਬਰ ਆਏ ਨੇ।
ਬੱਚੇ ਕੀ ਸੋਚਦੇ ਨੇ ਕਿ ਅਸੀਂ ਉਸ ਚੀਜ਼ ਨੂੰ ਕਾਮ ਕਰੀਏ, ਕਾਮ ਕਿਸ ਤਰੀਕੇ ਦੇ ਨਾਲ ਕਰੀਏ, ਅਲਕੋਹਲ ਵਾਲੇ ਪਾਸੇ ਹੋ ਜਾਂਦੇ ਨੇ।
ਸਾਡੇ ਘਰਾਂ ਦੇ ਵਿੱਚ ਵੱਡਿਆਂ ਦੀ ਫਾਰਮ ਦੇ ਵਿੱਚ ਹੋ ਸਕਦਾ, ਆਂਢ ਗੁਆਂਢ ਦੇ ਵਿੱਚ ਕੋਈ ਹੋ ਸਕਦੇ ਨੇ, ਸਕੂਲ 'ਚ ਹੋ ਸਕਦੇ ਨੇ ਕਿ ਸਾਨੂੰ ਤਾਂ ਜੀ ਇਹਦੇ ਨਾਲ ਸ਼ਾਂਤੀ ਮਿਲਣੀ ਆ, ਅਸੀਂ ਤਾਂ ਤਾਂ ਕਰਦੇ ਹਾਂ, ਅਸੀਂ ਤਾਂ ਇੰਨਾ ਪੜ੍ਹਦੇ ਹਾਂ, ਇੰਨੀ ਮਿਹਨਤ ਕਰਦੇ ਹਾਂ, ਇੰਨਾ ਪ੍ਰੈਸ਼ਰ ਹੈ ਤੇ ਇਹ ਚੀਜ਼ਾਂ ਹੋ ਜਾਂਦੀਆਂ ਨੇ।
ਸਤਿ ਸ਼੍ਰੀ ਅਕਾਲ, ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ, on air ਦੇਖ ਰਹੇ ਹੋ ਤੁਸੀਂ। ਤਾਂ ਆਏ ਦਿਨ ਕਈ ਜਿਹੜੇ ਕਿ ਹਾਦਸੇ ਵਾਪਰਦੇ ਨੇ depression ਦੇ ਕਾਰਨ, ਐਂਗਜ਼ਾਇਟੀਜ਼ ਦੇ ਕਾਰਨ, ਜਿਸ ਤੋਂ ਬਾਅਦ ਇਹਨਾਂ ਚੀਜ਼ਾਂ ਦਾ ਐਂਡ ਜਾ ਕੇ ਹੁੰਦਾ ਹੈ ਸੁਸਾਈਡ ਦੇ ਉੱਤੇ। ਕਾਫੀ ਜਿਹੜੇ ਬੱਚੇ ਨੇ ਉਹ ਸੁਸਾਈਡ ਅਟੈਂਪਟ ਕਰ ਲੈਂਦੇ ਨੇ। ਸਾਡੇ ਨਾਲ ਸਾਈਕੋਲੋਜਿਸਟ ਅੱਜ ਮੌਜੂਦ ਨੇ ਸ਼ਬਾਨਾ ਆਜ਼ਮ। ਇਹਨਾਂ ਦੇ ਨਾਲ ਆਪਾਂ ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਅੱਜ ਗੱਲਬਾਤ ਕਰਾਂਗੇ ਕਿ ਤੁਸੀਂ ਇਸ ਪ੍ਰੋਬਲਮ ਤੋਂ ਓਵਰਕਮ ਕਿਵੇਂ ਕਰ ਸਕਦੇ ਹੋ ਜੇਕਰ ਤੁਸੀਂ ਇਸ ਪ੍ਰੋਬਲਮ ਦੇ ਵਿੱਚ ਪੈ ਗਏ ਹੋ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਮੈਮ, on air ਤੇ ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ। ਜਿੱਦਾਂ ਮੈਮ ਨੇ ਗੱਲ ਕੀਤੀ ਹੈ ਕਿ ਬਹੁਤ ਸਾਰੀਆਂ ਜਿਹੜੀਆਂ ਪ੍ਰੋਬਲਮਸ ਨੇ, ਉਹ ਅਲਟੀਮੇਟਲੀ ਚਲੀਆਂ ਜਾਂਦੀਆਂ ਨੇ ਸੁਸਾਈਡ ਤੇ। ਛੋਟੀਆਂ-ਛੋਟੀਆਂ ਚੀਜ਼ਾਂ ਨੇ ਸਾਡੇ ਬੱਚਿਆਂ ਦੇ ਵਿੱਚ, ਕਿਸੇ ਛੋਟੀ ਚੀਜ਼ ਦਾ ਗੁੱਸਾ, ਕਿਸੇ ਚੀਜ਼ ਦੀ ਪਰੇਸ਼ਾਨੀ, ਪੜ੍ਹਾਈ ਦਾ ਪੂਰਾ ਨਾ ਹੋ ਪਾਣਾ ਜਾਂ ਆਪਣੇ ਨਾਲ ਦੇ ਕਿਸੇ ਵੀ ਫਰੈਂਡ ਨੂੰ ਦੇਖ ਕੇ ਉਸ ਲੈਵਲ ਤੇ ਨਾ ਪਹੁੰਚ ਪਾਉਣਾ।
ਮੈਮ, ਸਭ ਤੋਂ ਵੱਡੀ ਗੱਲ, ਮੈਂ ਸੌਰੀ ਮੈਂ ਤੁਹਾਨੂੰ ਇੰਟਰਰਪਟ ਕਰ ਰਹੀ ਹਾਂ, ਸਭ ਤੋਂ ਵੱਡੀ ਗੱਲ ਕਿ ਜਿਹੜਾ ਸੀਨੀਅਰ ਸਿਟੀਜ਼ਨਸ ਦੇ ਵਿੱਚ ਫਿਰ ਵੀ ਇਸ ਚੀਜ਼ ਕਿਤੇ ਨਾ ਕਿਤੇ ਘੱਟ ਹੈ, ਬਟ ਯੰਗਸਟਰਸ ਦੇ ਵਿੱਚ, ਮਤਲਬ ਆਏ ਦਿਨ ਅਸੀਂ ਖਬਰਾਂ ਸੁਣਦੇ ਹਾਂ, ਯੰਗਸਟਰਸ ਦੇ ਵਿੱਚ ਇਹ ਚੀਜ਼ ਬਹੁਤ ਜ਼ਿਆਦਾ ਹੈ।
ਹਾਂਜੀ, ਬਿਲਕੁਲ। ਯੰਗਸਟਰਸ ਦੇ ਵਿੱਚ ਜ਼ਿਆਦਾ ਇਸ ਕਰਕੇ ਹੈ ਕਿਉਂਕਿ ਇੱਕ ਤਾਂ ਉਹ ਆਪਣੀ ਜਿਹੜੀ ਉਹਨਾਂ ਦੀ ਟੀਨੇਜ ਦੀ ਵਜ੍ਹਾ ਕਰਕੇ ਬਹੁਤ ਸਾਰੇ ਫਲਕਚੁਏਸ਼ਨਸ ਹੁੰਦੇ ਨੇ ਬਾਡੀ ਦੇ ਵਿੱਚ, ਸਹੀ ਤੇ ਗਲਤ ਨੂੰ ਮਾਨਣ ਦੀ ਜਾਂ ਸਮਝਣ ਦੀ ਉਹਨਾਂ ਦੇ ਵਿੱਚ ਜਿਹੜੀ ਸ਼ਮਤਾ ਹੁੰਦੀ ਹੈ, ਉਹ ਉਸ ਤਰੀਕੇ ਦੀ ਉਹਨਾਂ ਦੇ ਏਜ ਦੇ ਮੁਤਾਬਿਕ ਨਹੀਂ ਹੁੰਦੀ। ਤਾਂ ਉਹਦੀ ਵਜ੍ਹਾ ਕਰਕੇ ਵੀ ਉਹ ਕਈ ਵਾਰੀ ਸਹੀ ਤੇ ਗਲਤ ਚੀਜ਼ਾਂ ਨੂੰ ਥੋੜ੍ਹਾ ਜਿਹਾ ਸਹੀ ਤਰੀਕੇ ਨਾਲ ਨਹੀਂ ਸਮਝ ਪਾਉਂਦੇ। ਤੇ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਉਹ ਸੁਸਾਈਡ ਤੱਕ ਪਹੁੰਚ ਜਾਂਦੇ ਨੇ, ਅਸੀਂ ਰੋਜ਼ ਖਬਰਾਂ ਸੁਣਦੇ ਹਾਂ। ਮੈਨੂੰ ਇਸ ਗੱਲ ਦਾ ਬਹੁਤ ਦੁੱਖ ਹੈ ਕਿ ਇੱਕ ਇਨਸਾਨ ਜੋ ਕਿਸੇ ਵੀ ਪਰਿਵਾਰ ਨੂੰ ਜਾਂ ਕਿਸੇ ਵੀ ਏਜ ਗਰੁੱਪ ਨੂੰ ਬਿਲੋਂਗ ਕਰਦਾ ਹੈ, ਉਹਦੀ ਪਰੇਸ਼ਾਨੀ, ਅਸੀਂ ਜਿਸ ਦਿਨ ਦੇ ਪੈਦਾ ਹੋਏ ਹਾਂ, ਸਾਡੀ ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ ਚੱਲਦੇ ਨੇ ਤੇ ਚੱਲਦੇ ਰਹਿਣੇ ਨੇ।
ਤੇ ਉਹ ਸਾਰੇ ਉਤਰਾਅ ਚੜ੍ਹਾਅ ਦੇ ਦੌਰਾਨ ਜੇ ਵੀ ਜਿੰਨੀ ਵੀ ਸਾਨੂੰ ਪਰੇਸ਼ਾਨੀ ਹੈ, ਉਸ ਪਰੇਸ਼ਾਨੀ ਨੂੰ ਖਤਮ ਕਰਨ ਦੇ ਬਹੁਤ ਤਰੀਕੇ ਨੇ। ਪਹਿਲਾ ਤਰੀਕਾ ਹੈ ਅਸੀਂ ਆਪਣੇ ਪਰਿਵਾਰ ਦੇ ਮੈਂਬਰਾਂ ਦੇ ਨਾਲ ਜੁੜੀਏ। ਅਸੀਂ ਤਾਂ ਇੰਨੇ ਬਲੈਸਡ ਹਾਂ ਕਿ ਪੰਜਾਬ 'ਚ ਰਹਿੰਦੇ ਹਾਂ, ਸਾਡੇ ਕੋਲੇ ਤਾਂ ਇੰਨੇ ਬੰਦੇ ਨੇ ਗੱਲ ਕਰਨ ਦੇ ਲਈ, ਸਾਡੇ ਤਾਂ ਪਰਿਵਾਰ ਦੇ ਵਿੱਚ ਬਹੁਤ ਲੋਕ ਨੇ ਸਾਡੀ ਗੱਲ ਸੁਣਨ ਵਾਸਤੇ।
ਜੀ, ਮਤਲਬ ਕਿਉਂਕਿ ਪੰਜਾਬ ਇੰਟਰੋਵਰਟ ਨਹੀਂ ਹੈਗਾ, ਇੱਥੇ ਹਰ ਬੰਦਾ ਐਕਸਟਰੋਵਰਟ ਹੈ।
ਹਾਂਜੀ, ਇੱਥੇ ਐਕਸਟਰੋਵਰਟ ਹੈ। ਅਸੀਂ ਕਿਸੇ ਨੂੰ ਜਾ ਕੇ ਪਹਿਲਾਂ ਪੰਜਾਬ ਦੇ ਵਿੱਚ ਕਹਿੰਦੇ ਹੁੰਦੇ ਸੀ ਕਿ ਜੇ ਕਿਸੇ ਨੂੰ ਕੋਈ ਮੁਸੀਬਤ ਹੈ ਤਾਂ ਕੋਠੇ ਚੜ੍ਹ ਕੇ ਰੌਲਾ ਪਾਓ, ਕਿ ਕੋਠੇ ਚੜ੍ਹ ਕੇ ਦੱਸੋ ਕਿ ਮੈਨੂੰ ਮੁਸੀਬਤ ਹੈ।
ਬਿਲਕੁਲ।
ਤਾਂ ਅਸੀਂ ਉੱਥੇ ਰਹਿੰਦੇ ਹਾਂ, ਤਾਂ ਸਾਨੂੰ ਚੁੱਪ ਰਹਿ ਕੇ ਆਪਣੇ ਆਪ 'ਚ ਘੁੱਟਣ ਦੀ, ਸੁਸਾਈਡ ਤੱਕ ਪਹੁੰਚਣ ਦੀ ਕੋਈ ਜ਼ਰੂਰਤ ਨਹੀਂ ਹੈ। ਅਸੀਂ ਆਪਣੇ ਸਮਾਜ ਦੇ ਵਿੱਚ ਰਹਿ ਕੇ ਆਪਣੇ ਰਿਸ਼ਤੇਦਾਰਾਂ ਤੋਂ ਲੈ ਕੇ ਜਾਂ ਆਪਣੇ ਘਰਦਿਆਂ ਤੋਂ ਲੈ ਕੇ ਜਾਂ ਆਪਣੇ ਦੋਸਤਾਂ ਮਿੱਤਰਾਂ ਤੋਂ ਲੈ ਕੇ ਹਰ ਚੀਜ਼। ਅੱਛਾ, ਜੇ ਸੋਸ਼ਲ ਮੀਡੀਆ ਦੀ ਗੱਲ ਕਰੀਏ ਤਾਂ ਸੋਸ਼ਲ ਮੀਡੀਆ ਤੇ ਵੀ ਬਹੁਤ ਸਾਰੇ ਲੋਕ ਮੋਟੀਵੇਸ਼ਨਲ ਕੰਟੈਂਟ ਪਾ ਰਹੇ ਨੇ, ਬਹੁਤ ਸਾਰੀਆਂ ਚੀਜ਼ਾਂ ਨੇ ਜੋ ਜ਼ਿੰਦਗੀ ਨੂੰ ਜ਼ਿੰਦਾਬਾਦ ਕਹਿ ਕੇ ਜਿਉਣਾ ਸਿਖਾ ਰਹੀਆਂ ਨੇ।
ਜੀ,
ਪਰ ਸਾਡੀ ਪ੍ਰੋਬਲਮ ਕੀ ਹੈ ਕਿ ਸਾਡਾ ਜਿਹੜਾ ਹਿਊਮਨ ਮਾਈਂਡ ਹੈ ਉਹ ਨੈਗੇਟਿਵਿਟੀ ਨੂੰ ਬਹੁਤ ਜ਼ਿਆਦਾ ਅਟਰੈਕਟ ਕਰ ਲੈਂਦਾ।
ਜਲਦੀ, ਬਿਲਕੁਲ ਬਿਲਕੁਲ।
ਸਾਡੇ ਕੋਲੇ ਇੱਕ ਥਿਊਰੀ ਹੁੰਦੀ ਹੈ ਐਜ਼ ਅ ਸਾਈਕੋਲੋਜਿਸਟ ਕਿ ਪੋਜ਼ਿਟਿਵਿਟੀ ਜੇ 10 ਚੀਜ਼ਾਂ ਹੋ ਰਹੀਆਂ ਨੇ ਤਾਂ ਅਸੀਂ ਇੱਕ ਅਟਰੈਕਟ ਕਰਾਂਗੇ, ਨੈਗੇਟਿਵਿਟੀ ਦੇ ਵਿੱਚ ਜੇ 10 ਹੋ ਰਹੀਆਂ ਨੇ ਤਾਂ 10 ਦੇ ਵਿੱਚੋਂ 7 ਤਾਂ ਪੱਕੀਆਂ ਨੇ ਜੋ ਅਸੀਂ ਆਪਣੇ ਆਪ ਤੇ ਲੈਣੀਆਂ ਹੀ ਲੈਣੀਆਂ ਨੇ।
10 ਦੀ 10 ਪੱਕੀਆਂ ਕਰ ਹੀ ਲੈਣਗੇ। ਬਿਲਕੁਲ। ਬਟ ਜਿਵੇਂ ਮੈਮ, ਮੈਂ ਤਾਂ ਇਹੋ ਜਿਹੀਆਂ ਖਬਰਾਂ ਵੀ ਬਹੁਤ ਜ਼ਿਆਦਾ ਸੁਣਦੀ ਹਾਂ ਕਿ ਜੇ ਪੇਪਰਾਂ ਦੇ ਵਿੱਚ ਬੱਚਿਆਂ ਦੇ ਮਾਰਕਸ ਵੀ ਨਹੀਂ ਨਾ ਆ ਰਹੇ ਜ਼ਿਆਦਾ, ਉਹ ਤਾਂ ਵੀ ਸੁਸਾਈਡ। ਇਹਦੇ ਵਿੱਚ ਆਪਾਂ ਬੱਚਿਆਂ ਨੂੰ ਵੀ ਗਲਤ ਨਹੀਂ ਕਹਿ ਸਕਦੇ, ਸ਼ਾਇਦ ਪੇਰੈਂਟਸ ਹੀ ਉਹਨਾਂ ਦੇ ਉੱਤੇ ਇੰਨਾ ਜ਼ਿਆਦਾ ਪ੍ਰੈਸ਼ਰ ਪਾ ਰਹੇ ਨੇ ਕਿ ਬੱਚੇ ਸੁਸਾਈਡ ਅਟੈਂਪਟ ਕਰਨ ਦੇ ਉੱਤੇ ਮਜਬੂਰ ਹੋ ਰਹੇ ਨੇ, ਇੱਕ ਪੇਪਰਾਂ ਦੇ ਵਿੱਚ ਮਾਰਕਸ ਨਾ ਆਉਣਾ।
ਬਿਲਕੁਲ, ਮੈਂ ਬਹੁਤ ਸਾਰੇ ਸਕੂਲਾਂ ਦੇ ਨਾਲ ਕੰਮ ਕੀਤਾ ਹੈ ਪੰਜਾਬ ਦੇ ਵਿੱਚ, ਬਹੁਤ ਵੱਡੀਆਂ ਸੰਸਥਾਵਾਂ, ਜਿਹੜੇ ਸੰਸਥਾਵਾਂ ਸਕੂਲ 45 ਸਾਲ ਤੋਂ ਪੰਜਾਬ ਦੇ ਵਿੱਚ ਕੰਮ ਕਰ ਰਹੇ ਨੇ, ਤੇ ਉੱਥੇ ਵੀ ਮੈਂ ਐਜ਼ ਅ ਸਕੂਲ ਕਾਉਂਸਲਰ ਵੀ ਬਹੁਤ ਟਾਈਮ ਜਾਂਦੀ ਰਹੀ ਹਾਂ, ਕੋਵਿਡ ਦੇ ਵਿੱਚ ਵਿਜ਼ਿਟ ਕਰਦੀ ਰਹੀ ਹਾਂ। ਤਾਂ ਇਹ ਪ੍ਰੋਬਲਮ ਕੀ ਹੈ ਕਿ ਇੱਕ ਤਾਂ ਸਾਡਾ ਐਜੂਕੇਸ਼ਨ ਸਿਸਟਮ ਬਹੁਤ ਇਸ ਤਰੀਕੇ ਦਾ ਬਣਿਆ ਹੋਇਆ, ਫਿਰ ਦੂਸਰੇ ਸਾਡੇ ਪੇਰੈਂਟਸ ਜਿਹੜੇ ਉਸ ਚੀਜ਼ ਨੂੰ ਪਰਸੀਵ ਕਰਦੇ ਨੇ ਕਿ ਬਈ ਉਹ ਫੋਰ ਐਗਜ਼ਾਮਪਲ ਕਹਿੰਦੇ ਨੇ ਕਿ ਬਈ ਆਹ ਤੇਰੇ ਨਾਲ ਦੇ ਗੁਆਂਢੀਆਂ ਦੇ ਮੁੰਡੇ, ਤੇਰੇ ਚਾਚੇ ਦਾ ਮੁੰਡਾ, ਤੇਰੇ ਤਾਏ ਦਾ ਮੁੰਡਾ, ਉਹਦੇ ਇੰਨੇ ਨੰਬਰ ਆਏ ਨੇ।
ਹਾਂ, ਕੰਪੈਰੀਜ਼ਨ। ਬਿਲਕੁਲ।
ਮੈਂ ਪੇਰੈਂਟਸ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਉਹ ਆਪਣੇ ਬੱਚੇ ਨੂੰ ਕੰਪੇਅਰ ਨਾ ਕਰਨ। ਮੈਂ ਫੋਰ ਐਗਜ਼ਾਮਪਲ ਸਾਰੇ ਪੇਰੈਂਟਸ ਨੂੰ ਕਹਿੰਦੀ ਹਾਂ ਕਿ ਤੁਹਾਡਾ ਬੱਚਾ, ਇੱਕ ਛੋਟੀ ਜਿਹੀ ਐਗਜ਼ਾਮਪਲ ਹੈ, ਜੇ ਉਹ ਦੋ ਰੋਟੀਆਂ ਖਾਂਦਾ ਤਾਂ ਜ਼ਰੂਰੀ ਨਹੀਂ ਹੈਗਾ ਕਿ ਚਾਚੇ ਤਾਏ ਦੇ ਬੱਚੇ ਵੀ ਦੋ ਹੀ ਖਾਂਦੇ ਹੋਣਗੇ, ਉਹ ਘੱਟ ਜਾਂ ਵੱਧ ਵੀ ਖਾਂਦੇ ਹੋ ਸਕਦੇ ਨੇ।
ਦੋ ਹੀ ਖਾਣ। ਜੀ
ਤਾਂ ਇਸੇ ਤਰੀਕੇ ਨਾਲ ਤੁਹਾਡੇ ਜਿਹੜੇ ਬੱਚੇ ਨੇ ਉਹਨਾਂ ਦੀ ਜਿਹੜੀ ਇੰਟੈਲੀਜੈਂਸ ਹੈ, ਉਹਨਾਂ ਦੀ ਜਿਹੜੀ ਕਿਸੇ ਚੀਜ਼ ਨੂੰ ਸਮਝਣ ਦੀ ਤੇ ਕਰਨ ਦੀ ਪ੍ਰਵਿਰਤੀ ਹੈ, ਉਹ ਯੂਨੀਕ ਨੇ, ਉਹ ਆਪਣੇ ਆਪ 'ਚ ਅਲੱਗ ਨੇ। ਤਾਂ ਅਸੀਂ ਉਹਨਾਂ ਨੂੰ ਕੰਪੇਅਰ ਨਹੀਂ ਕਰਨਾ, ਉਹਨਾਂ ਨੂੰ ਪ੍ਰੈਸ਼ਰ ਨਹੀਂ ਕਰਨਾ ਕਿ ਤੁਸੀਂ ਵੀ ਇਹੀ ਕਰੋ, ਇਸੇ ਰਸਤੇ ਤੇ ਜਾਓ। ਅਸੀਂ ਕੋਸ਼ਿਸ਼ ਕਰਨੀ ਹੈ ਕਿ ਅਸੀਂ ਉਹਨਾਂ ਦੇ ਜੋ ਉਹਨਾਂ ਦਾ ਇੰਟੈਲੀਜੈਂਸ ਲੈਵਲ ਹੈ, ਜਿੱਦਾਂ ਦੀ ਉਹਨਾਂ ਦੀ ਪਰਸਨੈਲਿਟੀ ਹੈ, ਉਸ ਦੇ ਮੁਤਾਬਿਕ ਹੀ ਉਹਨਾਂ ਨੂੰ ਲਾਈਫ ਦੇ ਵਿੱਚ ਪ੍ਰੈਸ਼ਰ ਦੇ ਸਕੀਏ। ਕਿਉਂਕਿ ਸਾਰੇ ਜਦੋਂ ਇੰਨਾ ਜ਼ੋਰ ਪਾ ਦਿੰਦੇ ਨੇ ਤਾਂ ਬੱਚੇ ਨੂੰ ਸਮਝ ਨਹੀਂ ਆਉਂਦਾ ਕਿ ਵੈਂਟ ਆਊਟ ਕਿੱਥੇ ਕਰਨਾ, ਮੈਂ ਕਿਹਨੂੰ ਜਾ ਕੇ ਕਹਾਂ, ਕਿਹਦੇ ਨਾਲ ਮੈਂ ਗੱਲ ਕਰਾਂ, ਕੋਈ ਮੇਰੀ ਸਮਝੇਗਾ ਨਹੀਂ, ਸੁਣੇਗਾ ਨਹੀਂ।
ਜੀ।
ਸਾਡੇ ਅਧਿਆਪਕ ਸਾਹਿਬਾਨ ਇੰਨੇ ਬਿਜ਼ੀ ਹੁੰਦੇ ਨੇ ਕਿ ਉਹ ਵੀ ਕਈ ਵਾਰੀ ਉਸ ਚੀਜ਼ ਨੂੰ ਉਸ ਤਰੀਕੇ ਨਾਲ ਸਕੂਲ 'ਚ ਸਮਝ ਨਹੀਂ ਪਾਉਂਦੇ।
ਹਾਂ, ਉਹਨਾਂ ਦੇ ਕੋਲ ਵੀ ਬੱਚਿਆਂ ਦੀ ਸਟਰੈਂਥ ਬਹੁਤ ਹੈ, ਕਿਸ ਕਿਸ ਨੂੰ।
ਕੰਮ ਬਹੁਤ ਜ਼ਿਆਦਾ ਹੈ, ਕੰਮ ਬਹੁਤ ਜ਼ਿਆਦਾ ਹੈ।
ਹਾਂ, ਬਿਲਕੁਲ।
ਤਾਂ ਇਸ ਕਰਕੇ ਮੈਂ ਇੱਥੇ ਕਹਿਣਾ ਚਾਹੁੰਦੀ ਹਾਂ ਕਿ ਇਹ ਸਭ ਤੋਂ ਵੱਡੀ ਜ਼ਿੰਮੇਵਾਰੀ ਸਾਡੇ ਮਾਂ-ਬਾਪ ਦੀ ਹੈ। ਬੱਚਿਆਂ ਨੂੰ ਜ਼ਿੰਮੇਵਾਰ ਬਣਾਉਣਾ ਬਹੁਤ ਇੰਪੋਰਟੈਂਟ ਹੈ, ਬੱਚਿਆਂ ਨੂੰ ਦਲੇਰ ਬਣਾਉਣਾ ਬਹੁਤ ਇੰਪੋਰਟੈਂਟ ਹੈ। ਇਹ ਬਾਅਦ ਵਿੱਚ ਆਉਂਦਾ ਹੈ ਕਿ ਬੱਚਿਆਂ ਨੂੰ ਅਸੀਂ ਉਹਨਾਂ ਦੇ ਕਿੱਤੇ ਦੇ ਲੈਵਲ ਤੇ, ਪ੍ਰੋਫੈਸ਼ਨ ਦੇ ਲੈਵਲ ਤੇ ਅਸੀਂ ਕੀ ਬਣਾਉਣਾ। ਪਹਿਲਾਂ ਅਸੀਂ ਉਹਨਾਂ ਨੂੰ ਇੱਕ ਚੰਗੇ ਇਨਸਾਨ ਬਣਾਉਣਾ, ਉਹ ਸਾਡੇ ਲਈ ਇੰਪੋਰਟੈਂਟ ਹੈ ਤਾਂ ਕਿ ਉਹਨਾਂ ਦੀ ਮਾਨਸਿਕ ਸਿਹਤ, ਉਹਨਾਂ ਦੀ ਸਰੀਰਕ ਸਿਹਤ ਅੱਛੇ ਤਰੀਕੇ ਨਾਲ ਰਹੀਏ ਤੇ ਉਹ ਵੱਧਦੇ ਫੁੱਲਦੇ ਰਹਿਣ ਜ਼ਿੰਦਗੀ ਦੇ ਵਿੱਚ। ਬਾਕੀ ਕਿਸੇ ਨੌਕਰੀ ਤੇ ਕਿੱਥੇ, ਕਦੋਂ, ਕਿਸ ਤਰੀਕੇ ਨਾਲ ਲੱਗਣਾ, ਉਹ ਉਹਨਾਂ ਨੇ ਕਰ ਲੈਣਾ, ਐਜੂਕੇਸ਼ਨ ਉਹਨਾਂ ਨੇ ਕੰਪਲੀਟ ਕਰ ਲੈਣੀਆਂ ਨੇ। ਤੇ ਨਾਲੇ ਅੱਜ ਕੱਲ੍ਹ ਦਾ ਜਿਹੜਾ ਆਪਣਾ ਇਸ ਤਰ੍ਹਾਂ ਦਾ ਦੌਰ ਚੱਲ ਰਿਹਾ, ਉਹਦੇ ਵਿੱਚ ਜ਼ਰੂਰੀ ਨਹੀਂ ਹੈਗਾ ਕਿ ਸਾਡੇ ਕੋਲ ਬਹੁਤ ਕ੍ਰੀਏਟਿਵ ਫੀਲਡਸ ਨੇ, ਸਾਡੇ ਕੋਲ ਬਹੁਤ ਐਕਸਪ੍ਰੈਸਿਵ ਚੀਜ਼ਾਂ ਨੇ ਜਿਨ੍ਹਾਂ ਦੇ ਵਿੱਚ ਬੱਚਾ ਆਪਣੇ ਹੁਨਰ ਨੂੰ ਅੱਗੇ ਜਾ ਕੇ ਬਹੁਤ ਉੱਪਰ ਲੈ ਕੇ ਜਾ ਸਕਦਾ।
ਜੀ, ਜਦੋਂ ਟੈਨਸ਼ਨਾਂ ਬਹੁਤ ਜ਼ਿਆਦਾ ਵੱਧ ਜਾਂਦੀਆਂ ਨੇ ਨਾ, ਤਾਂ ਬੱਚੇ ਕੀ ਸੋਚਦੇ ਨੇ ਕਿ ਅਸੀਂ ਉਸ ਚੀਜ਼ ਨੂੰ ਕਾਮ ਕਰੀਏ। ਕਾਮ ਕਿਸ ਤਰੀਕੇ ਦੇ ਨਾਲ ਕਰੀਏ? ਅਲਕੋਹਲ ਵਾਲੇ ਪਾਸੇ ਉਹ ਜਾਂਦੇ ਨੇ ਤੇ ਉਹ ਚੀਜ਼ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਪੇਰੈਂਟਸ ਉਸ ਚੀਜ਼ ਤੋਂ ਇੱਕ ਹੱਦ ਤੱਕ ਆ ਕੇ ਪੇਰੈਂਟਸ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਂਦੇ ਨੇ। ਤੇ depression ਤੋਂ ਬਾਅਦ ਬੱਚੇ ਇਹ ਚੀਜ਼ ਕਿਉਂ ਅਡਾਪਟ ਕਰਦੇ ਨੇ ਆਪਣੇ ਆਪ ਨੂੰ ਕਾਮ ਕਰਨ ਦੇ ਲਈ?
ਹਾਂਜੀ, ਉਹਦੇ ਕਈ ਤਰੀਕੇ, ਉਹਦੇ ਕਈ ਵਜ੍ਹਾ ਨੇ, ਉਹਦੀਆਂ ਕਈ ਪ੍ਰੋਬਲਮਸ ਇਹ ਨੇ ਕਿ ਜਦੋਂ ਬੱਚੇ ਨੂੰ ਲੱਗਦਾ ਕਿ ਉਹਨੂੰ ਆਪਣੇ ਆਪ ਨੂੰ ਰਿਲੈਕਸ ਕਰਨ ਦਾ ਕੋਈ ਚੈਨਲ ਨਹੀਂ ਮਿਲ ਰਿਹਾ। ਦੇਖੋ, ਜੇ ਉਹਨੂੰ ਐਪਰੋਪ੍ਰੀਏਟਲੀ ਕੋਈ ਚੈਨਲ ਮਿਲੇ ਤਾਂ ਉਹ ਬੰਦਾ ਚੱਲ ਕੇ ਕਦੇ ਵੀ ਉਸ ਲੈਵਲ ਤੇ ਨਹੀਂ ਜਾਏਗਾ ਜਿੱਥੇ ਉਹ ਦਾਰੂ ਪੀਏਗਾ, ਜਿੱਥੇ ਉਹ ਸਮੋਕਿੰਗ ਕਰੇਗਾ। ਇੱਕ ਤਾਂ ਸਾਡੀ ਉਸ ਤਰ੍ਹਾਂ ਦੀ ਜਿਹੜੀ ਸੋਬਤ ਹੈ, ਸਾਡੀ ਜਿਹੜੀ ਕੰਪਨੀ ਹੈ, ਉਹਦੇ ਵਿੱਚੋਂ ਹੀ ਬਹੁਤ ਬੰਦੇ ਕਹਿ ਦਿੰਦੇ ਨੇ, ਅੱਛਾ ਅੱਜ ਮੂਡ ਠੀਕ ਨਹੀਂ ਹੈ, ਅੱਛਾ ਅੱਜ ਆਹ ਹੋ ਗਿਆ, ਅੱਜ ਅਸਾਈਨਮੈਂਟ ਨਹੀਂ ਹੋਈ, ਅੱਜ ਟੀਚਰ ਦੀ ਪ੍ਰੋਬਲਮ ਹੋ ਗਈ, ਆਪਾਂ ਇਹ ਕਰਦੇ ਹਾਂ। ਕਿਉਂਕਿ ਆਲੇ ਦੁਆਲੇ ਆਬਜ਼ਰਵੇਸ਼ਨਲ ਸਾਡੇ ਸਮਾਜ ਦੇ ਵਿੱਚ ਹਰ ਪਾਸੇ ਨਸ਼ਾ ਤਾਂ ਘੁੰਮ ਰਿਹਾ। ਉਹ ਵੱਡੇ ਸਾਡੇ ਘਰਾਂ ਦੇ ਵਿੱਚ ਵੱਡਿਆਂ ਦੀ ਫਾਰਮ ਦੇ ਵਿੱਚ ਹੋ ਸਕਦਾ, ਆਂਢ ਗੁਆਂਢ ਦੇ ਵਿੱਚ ਕੋਈ ਹੋ ਸਕਦੇ ਨੇ, ਸਕੂਲ 'ਚ ਹੋ ਸਕਦੇ ਨੇ। ਸਾਰੇ ਨਸ਼ਾ ਨਹੀਂ ਕਰਦੇ, ਪਰ ਜ਼ਿਆਦਾਤਰ ਕਿਸੇ ਨਾ ਕਿਸੇ ਨਸ਼ੇ ਦੇ ਵਿੱਚ ਉਲਝੇ ਹੋਣ ਕਰਕੇ ਬੱਚੇ ਉੱਥੋਂ ਉਹ ਚੀਜ਼ਾਂ ਸਿੱਖ ਲੈਂਦੇ ਨੇ।
ਬਿਲਕੁਲ,
ਉਹਨਾਂ ਨੂੰ ਲੱਗਦਾ ਕਿ ਮੇਰੇ ਘਰੇ ਪ੍ਰੋਬਲਮ ਹੁੰਦੀ ਹੈ, ਮੇਰੇ ਪਾਪਾ ਟੈਨਸ਼ਨ 'ਚ ਨੇ, ਮੇਰੇ ਘਰ ਦੇ ਵਿੱਚ ਕੋਈ ਵੀ ਅੱਛਾ ਇਵੈਂਟ ਹੈ, ਬੁਰਾ ਇਵੈਂਟ ਹੈ, ਉੱਥੋਂ ਉਹ ਜੇ ਅਲਕੋਹਲ ਵੱਲ ਨੂੰ ਜਾਂਦੇ ਨੇ ਤਾਂ ਉਹ ਆਪਣੇ ਆਪ ਨੂੰ ਲੌਜੀਕਲੀ ਸੈਟੀਸਫਾਈ ਕਰ ਲੈਂਦੇ ਨੇ ਕਿ ਸਾਨੂੰ ਤਾਂ ਜੀ ਇਹਦੇ ਨਾਲ ਸ਼ਾਂਤੀ ਮਿਲਣੀ ਆ, ਅਸੀਂ ਤਾਂ ਤਾਂ ਕਰਦੇ ਹਾਂ, ਅਸੀਂ ਤਾਂ ਇੰਨਾ ਪੜ੍ਹਦੇ ਹਾਂ, ਇੰਨੀ ਮਿਹਨਤ ਕਰਦੇ ਹਾਂ, ਇੰਨਾ ਪ੍ਰੈਸ਼ਰ ਹੈ, ਤੇ ਇਹ ਚੀਜ਼ਾਂ ਹੋ ਜਾਂਦੀਆਂ ਨੇ।
ਹਾਂ, ਸ਼ਾਂਤੀ, ਬਿਲਕੁਲ।
ਤਾਂ ਅਸੀਂ ਇਸੇ ਕਰਕੇ ਚਾਹੁੰਦੇ ਹਾਂ ਕਿ ਉਹਨਾਂ ਬੱਚਿਆਂ ਨੂੰ ਸਹੀ ਤੇ ਗਲਤ ਦੀ ਆਇਡੈਂਟੀਫਿਕੇਸ਼ਨ ਸਿਖਾ ਸਕੀਏ, ਉਹਨਾਂ ਨੂੰ ਹੈਲਪ ਕਰ ਸਕੀਏ, ਕਿਉਂਕਿ ਜਦੋਂ ਮਾਨਸਿਕ ਤੌਰ ਤੇ ਉਹ ਬਹੁਤ ਸਟਰੋਂਗ ਹੋਣਗੇ ਨਾ, ਉਹ ਇਦਾਂ ਦੇ ਫਾਲਟੀ ਪੈਟਰਨਸ 'ਚ ਨਹੀਂ ਜਾਣਗੇ। ਉਹਨਾਂ ਨੂੰ ਕੋਈ ਵੀ ਅੰਦਰੋਂ ਉਹਨਾਂ ਦੀ ਆਵਾਜ਼ ਇੰਨੀ ਮਜ਼ਬੂਤ ਹੋਏਗੀ ਕਿ ਉਹ ਸ਼ਰਾਬ ਨੂੰ ਹੱਥ, ਉਹ ਸਿਗਰਟ ਨੂੰ ਹੱਥ ਜਾਂ ਉਹ ਚਿੱਟੇ ਨੂੰ ਹੱਥ ਨਹੀਂ ਲਾਉਣਗੇ। ਉਹ ਉੱਥੇ ਹੀ ਆਉਂਦਾ ਜਦੋਂ ਅਸੀਂ ਆਪਣੇ ਆਪ ਨੂੰ ਅੰਦਰੋਂ ਕਮਜ਼ੋਰ ਕਰ ਦਿੰਦੇ ਹਾਂ।
ਬਿਲਕੁਲ। ਤੁਹਾਡੇ ਕੋਲ ਤਾਂ ਮੈਮ ਆਏ ਦਿਨ ਕਈ ਕੇਸ ਆਉਂਦੇ ਰਹਿੰਦੇ ਨੇ, ਤੁਸੀਂ ਕਈ ਕੇਸਿਸ ਦੇ ਉੱਤੇ ਸਟੱਡੀ ਕਰਦੇ ਹੋ। ਕੋਈ ਇਹੋ ਜਿਹਾ ਕੇਸ ਤੁਸੀਂ ਸਾਡੇ ਨਾਲ ਸਾਂਝਾ ਕਰੋ ਕਿ ਜਿਸ ਨੂੰ ਤੁਸੀਂ ਸਾਂਝਾ ਕਰੋ ਤਾਂ ਕਾਫੀ ਸਾਰੇ ਜਿਹੜੇ ਸਾਡੇ ਦਰਸ਼ਕ ਨੇ ਉਹਨਾਂ ਨੂੰ ਪਤਾ ਲੱਗੇ ਕਿ ਕੁਝ ਸਿੱਖਣ ਨੂੰ ਉਹਨਾਂ ਨੂੰ ਉਸ ਚੀਜ਼ ਤੋਂ ਮਿਲੇ। ਕੋਈ ਇਹੋ ਜਿਹਾ ਕੇਸ ਤੁਹਾਡੇ ਕੋਲ ਆਇਆ ਹੋਵੇ ਰੀਸੈਂਟਲੀ?
ਮੇਰੇ ਕੋਲੇ ਜਿੱਦਾਂ ਅਸੀਂ ਗੱਲ ਕਰੀਏ ਕਿ ਬਹੁਤ ਤਰ੍ਹਾਂ ਦੇ ਡਿਫਰੈਂਟ ਕੇਸ ਆਉਂਦੇ ਨੇ, ਉਹ ਕੋਰ ਸਾਈਕੈਟਰਿਕ ਪ੍ਰੋਬਲਮਸ ਨਾਲ ਵੀ ਆਉਂਦੇ ਨੇ, ਰਿਲੇਸ਼ਨਸ਼ਿਪਸ ਨਾਲ ਵੀ ਆਉਂਦੇ ਨੇ, ਆਪਣੇ ਬੱਚੇ ਜਿਹੜੇ ਜਿਨ੍ਹਾਂ ਨੂੰ ਪੜ੍ਹਾਈ ਦੇ ਵਿੱਚ ਧਿਆਨ ਨਹੀਂ ਲੱਗਦਾ ਜਾਂ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ। ਤਾਂ ਮੈਂ ਹੁਣ ਰੀਸੈਂਟਲੀ ਮੈਂਸ਼ਨ ਇਹ ਕਰਨਾ ਚਾਹੂੰਗੀ ਕਿ ਮੇਰੇ ਕੋਲੇ ਜਿਹੜੇ ਹੁਣ ਕੇਸਿਸ ਆ ਰਹੇ ਨੇ, ਉਹਨਾਂ ਦੇ ਵਿੱਚ ਬੱਚੇ ਸਾਡੇ ਜਿਹੜੇ ਟੀਨ ਏਜ ਹੈ, ਜਿਹੜਾ ਸਾਡੇ ਦੇਸ਼ ਦਾ ਭਵਿੱਖ ਹੈ, ਉਹਨਾਂ ਦੇ ਬਾਰੇ ਮੈਂ ਮੈਂਸ਼ਨ ਕਰਨਾ ਚਾਹੂੰਗੀ ਕਿ ਐਗਜ਼ਾਮਪਲ ਇਹ ਹੈ ਕਿ ਉਹ ਇੱਕ ਬੱਚਾ ਜੋ ਇੱਕ ਬਹੁਤ ਵਧੀਆ ਫੈਮਿਲੀ ਬੈਕਗਰਾਉਂਡ ਤੋਂ ਬਿਲੋਂਗ ਕਰਦਾ ਹੈ, ਜਿਹਦੇ ਕੋਲੇ ਸਾਰੇ ਰਿਸੋਰਸਿਸ ਨੇ, ਜਿਹਦੇ ਪੇਰੈਂਟਸ ਉਹਨੂੰ ਹਰ ਮਹੀਨੇ ਸਾਰੇ ਪੈਸੇ ਵੀ ਭੇਜਦੇ ਨੇ, ਫੋਰ ਐਗਜ਼ਾਮਪਲ ਉਹ ਚੰਡੀਗੜ੍ਹ ਵਰਗੇ ਕਿਸੇ ਵੀ ਅੱਛੇ ਸ਼ਹਿਰ ਦੇ ਵਿੱਚ ਪੜ੍ਹ ਲਿਖ ਰਿਹਾ, ਤਾਂ ਉੱਥੇ ਕੀ ਪ੍ਰੋਬਲਮ ਆਉਂਦੀ ਹੈ ਕਿ ਉੱਥੇ ਉਹ ਬੱਚੇ ਆਪਣੇ ਆਪ ਨੂੰ ਲੈ ਕੇ ਪ੍ਰੋਬਲਮ ਸੋਲਵਿੰਗ ਜਾਂ ਉਹਨਾਂ ਦਾ ਇੱਕ ਸਪੋਰਟ ਸਿਸਟਮ ਵਧੀਆ ਨਹੀਂ ਹੈਗਾ। ਸਪੋਰਟ ਸਿਸਟਮ ਦੇ ਲਈ ਮੈਂ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਆਪਣੇ ਘਰਾਂ ਦੇ ਵਿੱਚ ਆਪਣੇ ਬੱਚਿਆਂ ਦੇ ਨਾਲ, ਉਹਨਾਂ ਦੇ ਨਾਲ ਪੇਰੈਂਟਸ ਸਪੋਰਟ ਸਿਸਟਮ ਵਧੀਆ ਬਣਾਉਣ। ਸਮਾਜ ਦੇ ਵਿੱਚ ਜਿੱਥੇ ਉਹ ਪੜ੍ਹ ਰਹੇ ਨੇ, ਜਿਨ੍ਹਾਂ ਲੋਕਾਂ 'ਚ ਉਹ ਵਿਚਰ ਰਹੇ ਨੇ, ਉਹਨਾਂ 'ਚ ਚਾਹੇ ਉਹਨਾਂ ਦਾ ਸਪੋਰਟ ਸਿਸਟਮ ਨਹੀਂ ਵਧੀਆ ਹੋ ਰਿਹਾ, ਪਰ ਅਸੀਂ ਇਹੋ ਜਿਹੀਆਂ ਸਰਵਿਸਿਜ਼ ਲੈ ਕੇ ਬੈਠੇ ਹਾਂ ਜਿੱਥੇ ਅਸੀਂ ਸਿਰਫ ਉਹਨਾਂ ਨੂੰ ਸਪੋਰਟ ਸਿਸਟਮ ਹੀ ਪ੍ਰੋਵਾਈਡ ਕਰਨਾ ਚਾਹੁੰਦੇ ਹਾਂ, ਜਿੱਥੇ ਅਸੀਂ ਚਾਹੁੰਦੇ ਹਾਂ ਕਿ ਉਹ ਬੇਫਿਕਰੀ ਨਾਲ ਸਾਡੇ ਕੋਲ ਆਉਣ, ਸਿਰ ਜੇ ਨੀਵਾਂ ਕਰਕੇ ਪਰੇਸ਼ਾਨੀ ਨਾਲ, ਨਿਰਾਸ਼ਾ ਨਾਲ ਆ ਰਹੇ ਨੇ, ਤਾਂ ਸਾਡੇ ਨਾਲ ਗੱਲ ਕਰਕੇ ਆਪਣੀਆਂ ਚੀਜ਼ਾਂ ਨੂੰ, ਆਪਣੀਆਂ ਪ੍ਰੋਬਲਮਸ ਨੂੰ, ਆਪਣੇ ਕਰੀਅਰਸ ਨੂੰ, ਆਪਣੇ ਰਿਲੇਸ਼ਨਸ਼ਿਪ ਪ੍ਰਤੀ ਜਿੰਨੀਆਂ ਵੀ ਉਹਨਾਂ ਨੂੰ ਪ੍ਰੋਬਲਮਸ ਆ ਰਹੀਆਂ ਨੇ, ਉਹ ਸਾਡੇ ਨਾਲ ਖੁੱਲ੍ਹ ਕੇ ਡਿਸਕਸ਼ਨ ਕਰਨ। ਐਂਡ ਇਹ ਕੌਨਫੀਡੈਂਸ਼ੀਅਲ ਨੇ, ਅਸੀਂ ਉਹਨਾਂ ਨੂੰ ਉਸ ਚੀਜ਼ ਨੂੰ ਲੈ ਕੇ ਹਾਈਲਾਈਟ ਨਹੀਂ ਕਰ ਰਹੇ, ਪਰ ਐਟ the and ਅਸੀਂ ਉਹਨਾਂ ਲੋਕਾਂ ਨੂੰ ਮਦਦ ਕਰਨਾ ਚਾਹੁੰਦੇ ਹਾਂ। ਸਪੋਰਟ ਸਿਸਟਮ ਪ੍ਰੋਵਾਈਡ ਕਰਨ ਦੇ ਲਈ ਮੈਂ ਚਾਹੁੰਦੀ ਹਾਂ ਕਿ ਅਸੀਂ ਉਹਨਾਂ ਨੂੰ ਸਟਰੋਂਗ ਫੜ ਕੇ ਰੱਖੀਏ, ਤਾਂ ਸਾਡੇ ਬੱਚੇ ਨਾ ਨਸ਼ਿਆਂ 'ਚ ਜਾਣ, ਨਾ ਸੁਸਾਈਡ ਕਰਨ। ਇਸ ਤਰ੍ਹਾਂ ਦੀਆਂ ਐਗਜ਼ਾਮਪਲਸ ਮੈਂ ਆਪਣੇ ਕਲਾਇੰਟਸ ਨੂੰ ਵੀ ਜੋ ਮੇਰੇ ਕੋਲ ਆਉਂਦੇ ਨੇ, ਉਹਨਾਂ ਨੂੰ ਮੈਂ ਹਮੇਸ਼ਾ ਦਿੰਦੀ ਰਹਿੰਦੀ ਹਾਂ। ਮੇਰੀ ਇਹੀ ਹਿਦਾਇਤ ਹੁੰਦੀ ਹੈ ਕਿ ਸਟਰੋਂਗਲੀ ਆਪਣੇ ਆਪ ਨੂੰ ਜੋੜ ਕੇ ਰੱਖੋ ਆਪਣੇ ਆਪ ਦੇ ਨਾਲ।
ਜੀ, ਅੱਜ ਕੱਲ੍ਹ ਕਿਹਾ ਜਾਂਦਾ ਕਿ ਮੈਡੀਟੇਸ਼ਨ ਕਰ ਲਓ, ਯੋਗਾ ਕਰ ਲਓ, ਤੁਸੀਂ ਆਪਣੇ ਆਪ ਨੂੰ ਬਿਲਕੁਲ ਠੀਕ ਰੱਖ ਸਕਦੇ ਹੋ, ਬਿਲਕੁਲ ਫਿਟ ਰੱਖ ਸਕਦੇ ਹੋ। ਜੇ ਇਹੀ ਚੀਜ਼ਾਂ ਕਰਕੇ ਬੰਦਾ ਫਿਟ ਰਹਿ ਸਕਦਾ ਤਾਂ ਫਿਰ ਸਾਈਕੋਲੋਜਿਸਟ ਦੇ ਕੋਲੋਂ ਕਿਉਂ ਰੀਚ ਆਊਟ ਕਰਦਾ ਹੈ?
ਹਾਂਜੀ, ਬਹੁਤ ਵਧੀਆ ਸਵਾਲ ਹੈ। ਦੇਖੋ, ਮੈਡੀਟੇਸ਼ਨ, ਜਦੋਂ ਮੈਡੀਟੇਸ਼ਨ ਅਸੀਂ ਬੋਲਦੇ ਹਾਂ ਤਾਂ ਉਹ ਤੋਂ ਪਹਿਲਾਂ ਹੀ ਉਹਦਾ ਅਰਥ ਨਿਕਲਦਾ ਕਿ ਉਹ ਸਾਡੇ ਦਿਮਾਗ ਨਾਲ ਜੁੜੀ ਹੋਈ ਹੈ। ਮੈਡੀਟੇਸ਼ਨ ਅਸੀਂ ਅੱਖਾਂ ਬੰਦ ਕਰਕੇ ਧਿਆਨ ਲਾਉਂਦੇ ਹਾਂ, ਉਹੀ ਮੈਡੀਟੇਸ਼ਨ ਹੈ। ਯੋਗਾ ਅਸੀਂ ਸਰੀਰਕ ਤੌਰ ਤੇ ਕਰਦੇ ਹਾਂ। ਤਾਂ ਮੈਂ ਐਜ਼ ਅ ਸਾਈਕੋਲੋਜਿਸਟ ਸਭ ਤੋਂ ਪਹਿਲਾਂ ਹੀ ਮੈਂਸ਼ਨ ਕਰ ਚੁੱਕੀ ਹਾਂ ਕਿ ਅਸੀਂ ਕੰਮ ਕਰਦੇ ਹਾਂ ਐਜ਼ ਅ ਸਾਈਕੋਲੋਜਿਸਟ, ਸਾਨੂੰ ਪਹਿਲੇ ਦਿਨ ਤੋਂ ਇਹੀ ਅਪਰੋਚ ਸਿਖਾਈ ਜਾਂਦੀ ਹੈ ਕਿ ਅਸੀਂ ਆਪਣੇ ਮਨ ਤੇ ਦਿਮਾਗ, ਬਾਡੀ ਤੇ ਮਾਈਂਡ, ਉਹਦੇ ਨਾਲ ਹੀ ਕੰਮ ਕਰ ਰਹੇ ਹਾਂ। ਤਾਂ ਯੋਗਾ ਤੇ ਮੈਡੀਟੇਸ਼ਨ ਬਹੁਤ ਪੁਰਾਣੀਆਂ, ਪੁਰਾਤਨ ਟਾਈਮ ਤੋਂ ਚੱਲਦੀਆਂ ਹੋਈਆਂ ਆਰਟਸ ਨੇ, ਹੁਣ ਵੀ ਮੋਡੀਫਾਈ ਹੋ ਰਹੀਆਂ ਨੇ, ਐਡਵਾਂਸ ਹੋ ਰਹੀਆਂ ਨੇ, ਐਂਡ ਮੈਂ ਇਹਨਾਂ ਦੇ ਵਿੱਚ ਬਿਲੀਵ ਕਰਦੀ ਹਾਂ ਐਜ਼ ਅ ਸਾਈਕੋਲੋਜਿਸਟ ਵੀ, ਪਰ ਉਹ ਡਿਫਰੈਂਟ ਫਾਰਮਸ ਨੇ। ਸਾਈਕੋਲੋਜੀ ਇੱਕ ਡਿਫਰੈਂਟ ਫਾਰਮ ਹੈ, art, drama, therapy is different form ਹੈ।
ਤੇ ਜੇ ਕੋਈ ਕਹਿੰਦਾ ਹੈਗਾ ਕਿ ਮੈਂ ਇਸ ਨੂੰ ਹੀਲਿੰਗ ਨਾਲ ਠੀਕ ਕਰਦਾ, ਬਾਡੀ ਮੂਵਮੈਂਟਸ ਨਾਲ ਠੀਕ ਕਰਦਾ, ਟੱਚ ਸਾਊਂਡ ਨਾਲ ਹੀਲ ਕਰਦਾ, ਤਾਂ ਉਹ ਸਾਰੀਆਂ ਇੱਕ ਡਿਫਰੈਂਟ ਫਾਰਮ ਨੇ। ਤਾਂ ਸਾਰੀਆਂ ਚੀਜ਼ਾਂ ਅਲਟੀਮੇਟਲੀ ਤੁਹਾਡੀ ਓਵਰਆਲ ਗਰੋਥ ਲਈ ਕੰਮ ਕਰ ਰਹੀਆਂ ਨੇ। ਅਸੀਂ ਖੁਦ ਕਹਿੰਦੇ ਹਾਂ ਕਿ ਤੁਸੀਂ ਯੋਗਾ ਵੀ ਕਰੋ, ਤੁਸੀਂ ਮੈਡੀਟੇਸ਼ਨ ਵੀ ਕਰੋ, ਤੁਸੀਂ ਨਾਲ ਦੀ ਨਾਲ ਸਾਰੀਆਂ ਸਾਈਕੋਮੈਟ੍ਰਿਕ ਅਸੈਸਮੈਂਟ ਤੇ ਫੋਲੋ ਅਪ ਤੇ ਵੀ ਰਹੋ, ਤੁਸੀਂ ਆਪਣੇ ਇੰਟਰਸਟ ਨਾਲ related art, dance, therapy, music, ਉਹ ਸਭ ਵੀ ਜੁਆਇਨ ਕਰੋ। ਤਾਂ ਇਹ ਸਾਰੀਆਂ ਚੀਜ਼ਾਂ ਇੰਟਰਕਨੈਕਟਡ ਨੇ। ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਜੁੜੇ ਰਹਿਣ ਦੇ ਨਾਲ ਹੀ ਅਸੀਂ ਇੱਕ ਜਿਹੜੀ ਬੈਲੈਂਸਡ ਅਪਰੋਚ ਹੈ ਲਾਈਫ ਨੂੰ ਸਰੀਰਕ ਤੇ ਮਾਨਸਿਕ ਤੌਰ ਤੇ ਉਹ ਦੇ ਸਕਦੇ ਹਾਂ।
ਜੀ ਮੈਮ, ਪੇਰੈਂਟਸ ਆਪਣੇ ਬੱਚਿਆਂ ਦੇ ਲਈ ਬਹੁਤ ਕੁਝ ਕਰਦੇ ਨੇ, ਹੈ ਨਾ? ਪਰ ਇੱਕ ਟਾਈਮ ਇਹੋ ਜਿਹਾ ਆ ਜਾਂਦਾ ਕਿ ਬੱਚੇ ਆਪਣੇ ਪੇਰੈਂਟਸ ਦੇ ਲਈ ਕੁਝ ਨਹੀਂ ਕਰਦੇ। ਇਹੋ ਜਿਹੇ ਕੇਸ ਆਉਂਦੇ ਨੇ ਤੁਹਾਡੇ ਕੋਲ?
ਬਿਲਕੁਲ, ਇਹ ਸਾਡੇ ਜੀਵਨ ਦੀ ਤਰਾਸਦੀ ਹੈ ਕਿ ਸਾਨੂੰ ਉਹ ਕੇਸਿਸ ਦੇ ਨਾਲ ਡੀਲ ਵੀ ਕਰਨਾ ਪੈਂਦਾ, ਦੇਖਣਾ ਵੀ ਪੈਂਦਾ ਤੇ ਸਾਨੂੰ ਕਿਤੇ ਨਾ ਕਿਤੇ ਇਮੋਸ਼ਨਲ ਤੌਰ ਤੇ ਉਸ ਚੀਜ਼ ਲਈ ਬੁਰਾ ਵੀ ਲੱਗਦਾ।
ਕੋਈ ਕੇਸ ਸਾਂਝਾ ਤੁਸੀਂ?
ਹਾਂਜੀ, ਮੇਰੇ ਕੋਲੇ ਹੁਣ ਕੁਝ ਇਸ ਤਰ੍ਹਾਂ ਦੇ ਕੇਸ ਆ ਰਹੇ ਨੇ ਜਿਹੜੇ ਕਿ ਬੱਚਿਆਂ ਦੇ ਪੇਰੈਂਟਸ ਬਹੁਤ ਟਾਈਮ ਤੋਂ ਚੰਡੀਗੜ੍ਹ ਰਹਿ ਰਹੇ ਨੇ, ਪਰ ਉਹ ਆਪਣੀਆਂ ਜ਼ਿੰਦਗੀ ਦੀਆਂ ਰੁਝੇਵੇਂ ਜਾਂ ਪ੍ਰੋਬਲਮਸ ਜਾਂ ਕੰਮਾਂ ਕਾਰਾਂ ਦੇ ਵਿੱਚ ਉਲਝੇ ਹੋਣ ਕਰਕੇ ਉਹਨਾਂ ਨੂੰ ਬਾਹਰਲੇ ਸ਼ਹਿਰਾਂ ਤੋਂ, ਬਾਹਰਲੀਆਂ ਕੰਟਰੀਜ਼ ਤੋਂ ਉਸ ਤਰੀਕੇ ਨਾਲ ਵਿਜ਼ਿਟ ਨਹੀਂ ਕਰ ਪਾਉਂਦੇ। ਫੋਰ ਐਗਜ਼ਾਮਪਲ, ਉਹ ਕੋਈ ਪੇਸ਼ੈਂਟ ਹੈ ਸਾਡੇ ਕੋਲੇ ਜਿਨ੍ਹਾਂ ਨੂੰ ਸੀਨੀਅਰ ਏਜ ਦੇ ਵਿੱਚ ਪ੍ਰੋਬਲਮਸ ਹੁੰਦੀਆਂ ਨੇ, ਜਿਵੇਂ ਡਿਮੈਂਸ਼ੀਆ ਹੈਗਾ ਜਾਂ ਹੋਰ ਚੀਜ਼ਾਂ ਨੇ। ਉਹ ਪ੍ਰੋਬਲਮ ਕਿਉਂਕਿ ਉਹਨਾਂ ਨੂੰ ਗੱਲ ਕਰਨ ਨੂੰ ਕੋਈ ਨਹੀਂ ਮਿਲਦਾ, ਬੱਚਿਆਂ ਦੇ ਟਾਈਮ ਜ਼ੋਨ ਡਿਫਰੈਂਟ ਨੇ, ਉਹ ਉਹਨਾਂ ਨੂੰ ਕਿਸੇ ਤਿਉਹਾਰ, ਉਹਨਾਂ ਦੇ ਬਰਥਡੇ, ਉਹਨਾਂ ਦੀ ਐਨੀਵਰਸਰੀਜ਼ ਦੇ ਉੱਤੇ ਉਹਨਾਂ ਨੂੰ ਨਹੀਂ ਆ ਪਾਉਂਦੇ ਹੈਗੇ। ਤਾਂ ਇਦਾਂ ਦੇ ਕੇਸਿਸ ਦੇ ਵਿੱਚ ਅਸੀਂ ਬੁਰਾ ਫੀਲ ਕਰਦੇ ਹਾਂ ਕਿ ਜਦੋਂ ਪੇਰੈਂਟਸ ਦੇ ਲੈਵਲ ਤੇ, ਜਦੋਂ ਬੱਚਿਆਂ ਦੇ ਲੈਵਲ ਤੇ ਮਾਂ-ਬਾਪ ਨੂੰ ਉਸ ਤਰੀਕੇ ਨਾਲ ਦੇਖਣ ਦਾ ਟਾਈਮ ਆਉਂਦਾ, ਤਾਂ ਉਦੋਂ ਸ਼ਾਇਦ ਅਸੀਂ ਆਪਣੀ ਪਰਸਨਲ ਲਾਈਫ ਦੇ ਵਿੱਚ ਇੰਨਾ ਉਲਝ ਜਾਂਦੇ ਹਾਂ ਕਿ ਅਸੀਂ ਆਪਣੇ ਮਾਂ-ਬਾਪ ਨੂੰ ਹੱਥ ਫੜ ਕੇ ਸ਼ਾਇਦ ਉੱਦਾਂ ਨਹੀਂ ਤੋਰ ਕੇ ਲੈ ਕੇ ਜਾ ਸਕਦੇ ਜਿਵੇਂ ਸਾਡੇ ਮਾਂ-ਬਾਪ ਸਾਨੂੰ ਆਪਣੇ ਹੱਥ ਨਾਲ ਖਵਾਉਂਦੇ ਸੀ ਤੇ ਸਾਨੂੰ ਚੱਲਣਾ ਸਿਖਾਇਆ ਸੀ। ਤੇ ਮੈਂ ਰਿਕੁਐਸਟ ਕਰਦੀ ਹਾਂ ਕਿ ਭਾਵੇਂ ਤੁਸੀਂ ਦੁਨੀਆ ਦੇ ਵਿੱਚ ਕਿਸੇ ਵੀ ਸਿਖਰ ਤੇ ਪਹੁੰਚ ਜਾਓ, ਜਿੰਨੀ ਮਰਜ਼ੀ ਤਰੱਕੀ ਕਰ ਲਓ, ਜਿੰਨੀ ਮਰਜ਼ੀ ਸਫਲਤਾ ਤੇ ਪਹੁੰਚ ਜਾਓ, ਤੁਹਾਡੇ ਮਾਂ-ਬਾਪ ਹਮੇਸ਼ਾ ਤੁਹਾਡੀ ਕਿਸੇ ਵੀ ਕੋਨੇ 'ਚ ਬੈਠ ਕੇ ਤੁਹਾਡੀ ਪ੍ਰਾਇਓਰਿਟੀ ਹੋਣੇ ਚਾਹੀਦੇ ਨੇ, ਕਿਉਂਕਿ ਉਹਨਾਂ ਤੋਂ ਵੱਧ ਕੇ ਸ਼ਾਇਦ ਸਾਡੇ ਲਈ ਕੁਝ ਵੀ ਚੀਜ਼ ਨਹੀਂ ਹੈਗੀ।
ਅੱਛਾ ਮੈਮ, ਇੱਕ ਹੋਰ ਕੁਐਸਚਨ ਮੇਰਾ ਤੁਹਾਨੂੰ ਇਹ ਹੈ ਕਿ ਬੰਦੇ ਨੂੰ ਕਦੋਂ ਪਤਾ ਲੱਗਦਾ ਹੈ ਕਿ ਉਹ ਹੁਣ depression ਦਾ ਸ਼ਿਕਾਰ ਹੋ ਚੁੱਕਿਆ ਹੈ, ਉਹ depression, ਉਹ ਮੈਂਟਲ health ਦੇ ਨਾਲ ਜੂਝ ਰਿਹਾ? ਕਿਉਂਕਿ ਕਾਫੀ ਟਾਈਮ ਤਾਂ ਮੈਂ ਆਪਣੀ ਇੰਡੀਅਨ ਸੁਸਾਇਟੀ ਦੀ ਗੱਲ ਕਰਾਂ, ਉਹਨਾਂ ਨੂੰ ਕੋਈ ਵੀ ਪ੍ਰੋਬਲਮ ਹੋ ਜਾਏਗੀ ਨਾ, ਉਹ ਆਪਣੀ ਪ੍ਰੋਬਲਮ ਨੂੰ ਰਿਵੀਲ ਹੀ ਨਹੀਂ ਕਰਦੇ। ਉਹ ਕਿਸੇ ਵੀ ਕੈਮਿਸਟ ਦੇ ਕੋਲੋਂ ਦਵਾਈ ਲੈ ਕੇ ਆ ਜਾਣਗੇ, ਕੋਈ ਵੀ ਪ੍ਰੋਬਲਮ ਹੋਏਗੀ, ਇਹ ਤਾਂ ਦਰਦ ਆ, ਇਹ ਤਾਂ ਨਾਰਮਲ ਦਰਦ ਆ। ਪਰ ਬੰਦੇ ਨੂੰ ਕਦੋਂ ਪਤਾ ਲੱਗੇਗਾ ਕਿ ਇਹ ਇੱਕ ਬਹੁਤ ਵੱਡੀ ਪ੍ਰੋਬਲਮ ਉਹਦੇ ਅੰਦਰ ਜਿਹੜੀ ਸਟਾਰਟ ਹੋ ਚੁੱਕੀ ਹੈ?
ਦੇਖੋ, ਅਸੀਂ ਐਜ਼ ਅ ਐਨਜੀਓ ਇਹੀ ਕੋਸ਼ਿਸ਼ ਕਰ ਰਹੇ ਹਾਂ ਕਿ ਅਵੇਅਰਨੈਸ ਇਸ ਤਰੀਕੇ ਨਾਲ ਕ੍ਰੀਏਟ ਕਰੀਏ ਜਿੱਥੇ ਲੋਕਾਂ ਦੇ ਮਨ ਦੇ ਵਿੱਚ ਇਹ ਘੰਟੀ ਵੱਜੇ ਕਿ ਬਈ ਹੁਣ ਸਾਨੂੰ ਇਸ ਚੀਜ਼ ਦੇ ਲਈ ਹੈਲਪ ਦੀ ਜ਼ਰੂਰਤ ਹੈ। ਦੂਜਾ ਕੀ ਹੈ ਕਿ ਸਾਡੀ ਸੁਸਾਇਟੀ ਦੇ ਵਿੱਚ ਇੱਕ ਸਾਈਕੋਲੋਜੀਕਲ ਇਫੈਕਟ ਪਹਿਲੇ ਟਾਈਮ ਤੋਂ, ਜਦੋਂ ਤੋਂ ਬਣੀ ਹੈ ਪੁਰਾਣਾ, ਜਿਵੇਂ ਬੇਸਿਕਲੀ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਉੱਥੇ ਜਦ ਤੱਕ ਉਹ ਗੋਲੀ ਨਹੀਂ ਖਾਂਦੇ ਨਾ, ਉਹਨਾਂ ਨੂੰ ਇੱਕ ਸਾਈਕੋਲੋਜੀਕਲੀ ਇੰਪੈਕਟ ਹੁੰਦਾ ਕਿ ਅਸੀਂ ਬਿਨਾਂ ਗੋਲੀ ਖਾਏ ਗੱਲਾਂ ਮਾਰ ਕੇ ਕਿਵੇਂ ਠੀਕ ਹੋ ਸਕਦੇ ਹਾਂ।
ਬਿਲਕੁਲ।
ਤਾਂ ਉਹਦੇ ਲਈ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਹੁਣ ਜਿਹੜੀ ਹੁਣ ਦੀ ਜਨਰੇਸ਼ਨ ਉਹ ਇਸ ਚੀਜ਼ ਨੂੰ ਸਮਝਦੀ ਹੈ ਕਿ ਕਾਉਂਸਲਿੰਗ ਹੈ, ਟਾਕਿੰਗ ਥੈਰੇਪੀਜ਼ ਹੈ, ਅਦਰ ਥੈਰੇਪੀਜ਼ ਹੈਗੀਆਂ ਨੇ।
ਬਿਲਕੁਲ।
ਪਰ ਇਹ ਜਿਹੜਾ ਆਬਜ਼ਰਵੇਸ਼ਨਲ ਲਰਨਿੰਗ ਹੈ, ਇੱਕ ਤਾਂ ਦਵਾਈ ਖਾ ਕੇ ਠੀਕ ਹੋਣਾ, ਦੂਜਾ ਇਹਦਾ ਸਾਇੰਟੀਫਿਕਲੀ ਕੀ ਹੈ ਕਿ ਜਦੋਂ depression ਹੁੰਦਾ ਹੈ ਨਾ, anxiety ਹੁੰਦੀ ਹੈ, ਤੇ ਸਾਡੇ ਲੋਕ ਉਸਨੂੰ ਇਮੋਸ਼ਨ ਨੂੰ ਐਕਸਪ੍ਰੈਸ ਨਹੀਂ ਕਰ ਪਾਉਂਦੇ। ਉਹ ਇਹ ਨਹੀਂ ਦੱਸ ਪਾਉਂਦੇ ਵੀ ਮੈਨੂੰ ਅੱਜ ਪਰੇਸ਼ਾਨੀ ਹੈ, ਮੈਂ ਉਦਾਸ ਹਾਂ, ਮੇਰਾ ਮਨ ਦੁਖੀ ਹੈ ਬਿਨਾਂ ਕਿਸੇ ਵਜ੍ਹਾ ਤੋਂ। ਉਹ ਦੁਖੀ ਇਸ ਕਰਕੇ ਹੈ ਕਿਉਂਕਿ ਐਕਸਪ੍ਰੈਸ ਨਹੀਂ ਕਰ ਪਾਉਂਦੇ। ਐਕਸਪ੍ਰੈਸ ਨਹੀਂ ਕਰਦੇ ਤਾਂ ਸੋਮੈਟਿਕ ਸਿੰਪਟਮਸ ਆ ਜਾਂਦੇ ਨੇ। ਇੱਕ ਟਰਮ ਹੁੰਦੀ ਹੈ ਸਾਈਕੋਲੋਜੀ 'ਚ ਕਿ depression, anxiety ਦੇ ਵਿੱਚ ਸੋਮੈਟਿਕ ਸਿੰਪਟਮਸ ਆ ਜਾਂਦੇ ਨੇ, ਸਰੀਰ ਦਰਦ ਕਰਨ ਲੱਗ ਜਾਂਦਾ।
ਜੀ।
ਬੰਦਾ ਕਹਿੰਦਾ ਜੀ ਬਿਨਾਂ ਮਤਲਬ ਤੋਂ ਜੀ ਮੇਰਾ ਤਾਂ ਮੈਂ ਖੂਨ ਵੀ ਚੈੱਕ ਕਰਾ ਲਿਆ ਜੀ, ਰਿਪੋਰਟਾਂ ਵੀ ਠੀਕ ਆਈਆਂ ਨੇ ਜੀ, ਮੇਰੇ ਦਰਦਾਂ ਪੈਂਦੀਆਂ ਰਹਿੰਦੀਆਂ ਨੇ।
ਬਿਲਕੁਲ, ਸਭ ਨਾਰਮਲ। ਬਿਲਕੁਲ ਬਿਲਕੁਲ।
ਉਹ ਦਰਦਾਂ ਇਸੇ ਕਰਕੇ ਪੈਂਦੀਆਂ ਨੇ ਕਿ ਉਹ ਕਿਤੇ ਨਾ ਕਿਤੇ ਤੁਹਾਡੇ ਨੈਗੇਟਿਵ ਇਮੋਸ਼ਨਸ ਨੇ ਜੋ ਬਾਡੀ 'ਚੋਂ ਵੈਂਟ ਆਊਟ ਨਹੀਂ ਹੋ ਰਹੇ ਔਰ ਤੁਹਾਨੂੰ ਉਹਨਾਂ ਨੂੰ ਵੈਂਟ ਆਊਟ ਕਰਨ ਦਾ ਤਰੀਕਾ ਨਹੀਂ ਮਿਲ ਰਿਹਾ।
ਜੀ
ਤਾਂ ਅਸੀਂ ਇੱਥੇ ਉਹਨਾਂ ਨੂੰ ਉਹ ਸਾਰਾ ਤਰੀਕਾ ਸਿਖਾਉਣ ਦੀ ਹੀ ਇੱਕ ਕੋਸ਼ਿਸ਼ ਕਰ ਰਹੇ ਹਾਂ ਕਿ ਉਹ ਦਵਾਈਆਂ ਨਾ ਖਾਣ। ਬਿਮਾਰੀਆਂ ਰਿਪੋਰਟਾਂ ਹੈ ਨਹੀਂ, ਰਿਪੋਰਟਾਂ 'ਚ ਕੁਝ ਨਹੀਂ ਆ ਰਿਹਾ, ਪਰ ਜੇ ਉਹ ਪ੍ਰੋਬਲਮ ਹੈ ਤਾਂ ਉਸ ਟਾਈਮ ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਇਹ ਇੱਕ ਮੈਂਟਲ ਪ੍ਰੋਬਲਮ ਵੀ ਹੋ ਸਕਦੀ ਹੈ, ਇਹ ਕੋਈ depression, anxiety ਵੀ ਹੋ ਸਕਦੀ ਹੈ, ਕਿ ਹੁਣ ਸਾਨੂੰ ਜਾ ਕੇ ਗੱਲ ਕਰਨ ਦੀ ਜ਼ਰੂਰਤ ਹੈ, ਦਵਾਈਆਂ ਖਾਣ ਦੀ ਜ਼ਰੂਰਤ ਨਹੀਂ ਹੈਗੀ।
ਜੀ, ਲਾਸਟ ਸਵਾਲ ਮੇਰਾ ਤੁਹਾਨੂੰ, ਜੇਕਰ ਅਸੀਂ ਆਪਣੀ ਦਾਦੀਆਂ ਨਾਨੀਆਂ ਦੇ ਨਾਲ ਇਹ ਚੀਜ਼ਾਂ ਦੀ ਗੱਲ ਕਰੀਏ ਨਾ, ਮੈਂਟਲ health ਇਸ਼ੂਜ਼ ਜਾਂ ਕੁਛ, ਉਹ ਕਹਿੰਦੇ ਲੈ ਇਹ ਕੀ ਹੁੰਦਾ, ਸਾਡੇ ਟਾਈਮ ਤੇ ਤਾਂ ਇਹੋ ਜਿਹਾ ਕੁਛ ਹੁੰਦਾ ਹੀ ਨਹੀਂ ਸੀਗਾ, ਇਹ ਬਿਮਾਰੀਆਂ ਅੱਜ ਚੱਲੀਆਂ। ਤਾਂ ਇਹਦੇ ਵਿੱਚ ਕਿਤੇ ਨਾ ਕਿਤੇ mobile phones, social media, networks ਇਹ ਕਸੂਰਵਾਰ ਹੈਗੇ ਨੇ?
ਮੈਂ ਤੁਹਾਡੇ ਸਵਾਲ ਨੂੰ ਪਹਿਲਾਂ ਥੋੜਾ ਡਿਟੇਲ 'ਚ ਸਮਝਣਾ ਚਾਹੁੰਦੀ ਹਾਂ ਕਿ ਕਸੂਰਵਾਰ ਤੁਸੀਂ ਕਿਸ ਸੈਂਸ ਦੇ ਵਿੱਚ ਕਹਿ ਰਹੇ ਹੋ?
ਕਿਉਂਕਿ ਸੋਸ਼ਲ ਮੀਡੀਆ ਨੇ ਸਾਨੂੰ ਸਾਰਾ ਕੰਟਰੋਲ ਦੇ ਵਿੱਚ ਕੀਤਾ ਹੋਇਆ ਹੈ ਨਾ, ਅਸੀਂ ਸੋਸ਼ਲ ਮੀਡੀਆ ਐਡਿਕਟਡ ਹੋ ਚੁੱਕੇ ਹਾਂ। ਤਾਂ ਉਸ ਟਾਈਮ ਦੇ ਵਿੱਚ ਇਹੋ ਜਿਹਾ ਕੁਝ ਵੀ ਨਹੀਂ ਹੁੰਦਾ ਸੀ, ਕੋਈ ਨੈਟਵਰਕ ਨਹੀਂ, ਕੋਈ ਸੋਸ਼ਲ ਮੀਡੀਆ ਨਹੀਂ, ਕੋਈ ਕੁਝ ਨਹੀਂ।
ਮੈਂ ਸਮਝ ਗਈ। ਸੋਸ਼ਲ ਮੀਡੀਆ, ਜਿਵੇਂ ਮੈਂ ਪਹਿਲਾਂ ਵੀ ਮੈਂਸ਼ਨ ਕੀਤਾ ਕਿ ਹਰ ਚੀਜ਼ ਦੇ ਦੋ ਪਹਿਲੂ ਨੇ। ਸੋਸ਼ਲ ਮੀਡੀਆ ਦੇ ਚੰਗੇ ਪਹਿਲੂ ਵੀ ਬਹੁਤ ਨੇ, ਸਾਨੂੰ ਚੰਗੀਆਂ ਚੀਜ਼ਾਂ ਵੀ ਬਹੁਤ ਸਿੱਖਣ ਨੂੰ ਮਿਲਦੀਆਂ ਨੇ, ਮਾੜੀਆਂ ਵੀ ਸਿੱਖਣ ਨੂੰ ਮਿਲਦੀਆਂ ਨੇ। ਸਾਡੇ ਤਾਂ ਕੰਟਰੋਲ ਹੈਗਾ। ਜਿਹੜੀ ਤੁਸੀਂ ਜਨਰੇਸ਼ਨਲ ਗੱਲ ਕਹੀ ਹੈ, ਸਾਡੇ ਨਾਨੀਆਂ ਦਾਦੀਆਂ ਤੇ ਉਹਨਾਂ ਦੇ ਟਾਈਮ ਦੇ ਵਿੱਚ ਇਹ ਪ੍ਰੋਬਲਮਸ ਸੀਗੀਆਂ, ਪਰ ਉਹ ਪ੍ਰੋਬਲਮਸ ਘਰ ਦੇ ਲੈਵਲ ਤੇ ਹੀ ਹੱਲ ਹੋ ਜਾਂਦੀਆਂ ਸੀ। ਉਹ ਪ੍ਰੋਬਲਮਸ ਕਦੇ ਉਸ ਤਰ੍ਹਾਂ ਦੀਆਂ ਪ੍ਰੋਬਲਮਸ ਜਾਂ ਡਿਜ਼ੀਜ਼ ਜਾਂ ਫਿਰ ਡਿਸਆਰਡਰਸ ਨਹੀਂ ਕਨਵਰਟ ਹੋਏ ਠੀਕ ਹੈ, ਕਿਉਂਕਿ ਉੱਥੇ ਉਹਨਾਂ ਕੋਲੇ ਉਹਨਾਂ ਚੀਜ਼ਾਂ ਨੂੰ ਵੈਂਟ ਆਊਟ ਕਰਨ ਦੇ ਤਰੀਕੇ ਬਹੁਤ ਸੀ।
ਬਿਲਕੁਲ। ਉਹਨਾਂ ਨੇ
ਸਾਡੀਆਂ ਨਾਨੀਆਂ ਦਾਦੀਆਂ ਇਕੱਠੀਆਂ ਹੋ ਕੇ ਗੱਲਾਂ ਕਰਦੀਆਂ ਸੀ, ਐਡੇ ਵੱਡੇ ਪਰਿਵਾਰ ਸੀ, ਉਹ ਇੰਨੀਆਂ ਸਾਰੀਆਂ ਐਕਟੀਵਿਟੀਆਂ ਕਰਦੀਆਂ ਸੀ, ਕੋਈ ਦਰੀਆਂ ਬੁਣ ਰਹੇ ਨੇ, ਕੋਈ ਖੇਸਾਂ ਦੇ ਬੰਬਲ ਵੱਟ ਰਹੇ ਨੇ, ਤੇ ਇੰਨਾ ਕੁਛ ਤਾਂ ਹੁੰਦਾ ਸੀਗਾ, ਤੇ ਉੱਥੇ ਉਹਨਾਂ ਦੀ ਥੈਰੇਪੀ ਤਾਂ ਆਪਣੇ ਆਪ ਹੀ ਹੋ ਜਾਂਦੀ ਸੀ।
ਇੱਕੋ ਵਿਹੜੇ ਦੇ ਵਿੱਚ ਬਹਿਣਾ, ਗੱਲਾਂ ਬਾਤਾਂ, ਹੁਣ ਉਹ ਚੀਜ਼ਾਂ ਰਹੀਆਂ ਹੀ
ਉਹ ਚੀਜ਼ਾਂ ਰਹੀਆਂ ਨਹੀਂ, ਤੇ ਇਸੇ ਕਰਕੇ ਉਹਨਾਂ ਨੂੰ ਲੱਗਦਾ ਕਿ ਇਹੋ ਜਿਹੀਆਂ ਕਿਹੜੀਆਂ ਬਿਮਾਰੀਆਂ ਹੁੰਦੀਆਂ ਨੇ ਜਿਨ੍ਹਾਂ ਦੀ ਤੁਸੀਂ ਗੱਲ ਕਰਦੇ ਹੋ, ਕਿਉਂਕਿ ਸਾਡੀ ਜਨਰੇਸ਼ਨ ਕੋਲੇ ਉਦਾਂ ਦੀਆਂ ਨਾ ਤਾਂ ਹੌਬੀਜ਼ ਰਹੀਆਂ, ਨਾ ਉਦਾਂ ਦੇ ਕੰਮ ਰਹੇ। ਅਸੀਂ ਕਿਹੜਾ ਉੱਥੇ ਤੀਆਂ ਤੇ ਸੱਥਾਂ 'ਚ ਜਾ ਕੇ ਇਕੱਠੇ ਹੋ ਕੇ ਬੈਠਣਾ। ਸਾਡੇ ਤਾਂ ਜੇ ਅਸੀਂ ਕਿਸੇ ਗਰੁੱਪ 'ਚ ਜਾ ਕੇ ਇਕੱਠੇ ਵੀ ਬੈਠਦੇ ਹਾਂ ਤਾਂ ਉੱਥੇ ਵੀ ਸੋਸ਼ਲ ਮੀਡੀਆ, ਪੋਸਟਾਂ, ਲਾਈਕਸ, ਇਹ ਸਭ ਗੱਲਾਂ ਹੁੰਦੀਆਂ ਨੇ, ਤੇ ਸਾਨੂੰ
ਗੱਲਾਂ ਬਾਤਾਂ ਘੱਟ ਹੁੰਦੀਆਂ ਨੇ, ਫੋਟੋਗ੍ਰਾਫਸ, ਵੀਡੀਓਗ੍ਰਾਫੀ ਇਹ ਜ਼ਿਆਦਾ
ਇਹ ਜ਼ਿਆਦਾ ਹੁੰਦੀ ਹੈ। ਤਾਂ ਸੋਸ਼ਲ ਮੀਡੀਆ ਤੇ ਇਹ ਜਿਹੜੇ ਹੈਗੇ ਨੇ ਚੀਜ਼ਾਂ, ਇਹ ਇੱਕ ਦੂਜੇ ਨਾਲ ਜੁੜੇ ਹੋਏ ਨੇ ਤੇ ਪੋਜ਼ਿਟਿਵ ਨੈਗੇਟਿਵ ਇਫੈਕਟ ਦਿਖਾਉਂਦੇ ਨੇ, ਤੇ ਸਾਡੇ ਸਮਾਜ ਦਾ ਉਹਨਾਂ ਚੀਜ਼ਾਂ ਦੇ ਨਾਲ ਜਿਹੜਾ ਇੱਕ ਦੂਜੇ ਵਿਚਰਨ ਦਾ ਜਿਹੜਾ ਤਰੀਕਾ ਹੈਗਾ, ਉਹ ਗਲਤ ਹੋ ਗਿਆ ਹੈ, ਜਾਂ ਕਹਿ ਲਓ ਕਿ ਅਸੀਂ ਉਹਨੂੰ ਸਹੀ ਤਰੀਕੇ ਨਾਲ ਟੈਕਲ ਨਹੀਂ ਕਰ ਪਾ ਰਹੇ।
ਬਹੁਤ ਬਹੁਤ ਧੰਨਵਾਦ ਮੈਮ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ। ਇਸ ਸਮੇਂ ਸਾਡੇ ਨਾਲ ਮੌਜੂਦ ਸਨ ਸਾਈਕੋਲੋਜਿਸਟ ਸ਼ਬਾਨਾ ਆਜ਼ਮ, ਜਿਨ੍ਹਾਂ ਦੇ ਨਾਲ ਅੱਜ ਅਸੀਂ depression, ਮੈਂਟਲ health ਇਸ਼ੂਜ਼ ਨੂੰ ਲੈ ਕੇ ਗੱਲਬਾਤ ਕੀਤੀ। ਇਹੋ ਜਿਹੀਆਂ ਨਵੀਆਂ ਤੇ ਤਾਜ਼ੀਆਂ ਅਪਡੇਟਸ ਦੇ ਲਈ ਜੁੜੇ ਰਹੋ ਸਾਡੇ ਨਾਲ। ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ, ਕੈਮਰਾ ਪਰਸਨ ਮੋਹਨ ਦੇ ਨਾਲ।